ਤੇਰੇ ਲੱਕੜੀ ਬੜੀ ਬੰਨੀ ਗਈ ਜਾਂਦਾ। ਯਾਰ ਜਦੋਂ ਮੈਂ ਛੱਡ ਕੇ ਜਾਣਾ ਸੀ, ਲੱਕੜੀ ਉਹਦਾ ਬਣਾ ਲੈਂਦਾ।
ਬਹੁਤ ਹੀ ਦੁਖਦਾਈ ਖਬਰ ਮੋਗਾ ਦੇ ਪਿੰਡ ਰਣਸੀਂਹ ਕਲਾਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਆਪਸੀ ਝਗੜੇ ਦੇ ਚੱਲਦਿਆਂ ਇੱਕ ਨੌਜਵਾਨ ਦਾ ਕਤਲ ਹੋ ਗਿਆ। ਦੱਸ ਦਈਏ ਕਿ ਮ੍ਰਿਤਕ ਘਰੋਂ ਇਹ ਕਹਿ ਕੇ ਗਿਆ ਸੀ ਕਿ ਰੱਖੜੀ ਬਣਵਾ ਕੇ ਆਉਣਾ ਹਾਂ ਅਤੇ ਉਸ ਤੋਂ ਬਾਅਦ ਉਸ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਖਬਰ ਹੈਰਾਨ ਕਰ ਦੇਣ ਵਾਲੀ ਹੈ ਅਤੇ ਇਸ ਖਬਰ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹੀ ਮਾਤਮ ਦਾ ਮਾਹੌਲ ਛਾ ਗਿਆ ਹੈ। ਆਪਸੀ ਰੰਜਿਸ਼ ਦੇ ਚੱਲਦਿਆਂ ਹੋਈ ਖੂਨੀ ਝੜਪ ਦੇ ਦੌਰਾਨ ਇੱਕ ਨੌਜਵਾਨ ਅਮਰਿੰਦਰ ਸਿੰਘ ਉਰਫ ਜੱਸਾ ਨਿਰਮਲ ਸਿੰਘ ਦੇ ਪੁੱਤਰ ਦੀ ਰਣਸੀਂਹ ਕਲਾਂ ਦੇ ਵਿੱਚ ਕਤਲ ਹੋ ਜਾਣ ਦੀ ਖਬਰ ਸਾਹਮਣੇ ਆਉਂਦੀ ਹੈ। ਜਿਨ੍ਹਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਨੇ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਾਂਚ ਕਰ ਰਹੀ ਹੈ ਅਤੇ ਉਸਨੇ ਕਿਹਾ ਸੀ ਕਿ ਰੱਖੜੀ ਬਣਵਾ ਕੇ ਉਹ ਵਾਪਸ ਆ ਰਿਹਾ ਹੈ, ਪਰ ਜਦੋਂ ਉਸ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਪਰਿਵਾਰ ਸਦਮੇ ਦੇ ਵਿੱਚ ਚਲਾ ਜਾਂਦਾ ਹੈ, ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਅਤੇ ਪੂਰਾ ਪਿੰਡ ਇੱਕ ਵਾਰ ਹੈਰਾਨ ਹੋ ਜਾਂਦਾ ਹੈ ਕਿ ਆਖਰ ਇਹ ਘਟਨਾ ਹੋਈ ਕਿਵੇਂ ਹੈ। ਜਿੱਥੇ ਸਾਰਾ ਦੇਸ਼ ਅੱਜ ਰੱਖੜੀ ਦਾ ਤਿਉਹਾਰ ਮਨਾ ਰਿਹਾ ਹੈ, ਭੈਣਾਂ ਆਪਣੇ ਭਰਾਵਾਂ ਦੇ ਨਾਲ ਰੱਖੜੀ ਬੰਨ੍ਹ ਕੇ ਇਹ ਤਿਉਹਾਰ ਮਨਾ ਰਹੀਆਂ ਨੇ, ਅਜਿਹੀ ਵਿੱਚ ਇਹ ਖਬਰ ਸਾਹਮਣੇ ਆ ਜਾਣਾ ਕਿਤੇ ਨਾ ਕਿਤੇ ਬਹੁਤ ਵੱਡਾ ਮੰਦਭਾਗਾ ਹੈ।
ਇਹਨੂੰ ਤਾਂ ਮੈਨੂੰ ਲੈ ਜਾਂਦਾ ਰੱਬ ਯਾਰ, ਉਹਨੂੰ ਨਾ ਜਵਾਕ ਨੂੰ ਲੈ ਕੇ ਆਂਦਾ ਜੋ ਬਹੁਤ ਉਮਰ ਪਈ ਸੀ ਉਹਦੀ ਜਵਾਕ ਦੀ ਹੈ।
ਤੁਹਾਡਾ ਕੀ ਨਾਮ ਹੈ?
ਬੂਟਾ ਸਿੰਘ ਆ ਜੀ।
ਬੇਟੇ, ਤੁਹਾਡੇ ਕੀ ਲੱਗਦੇ ਸੀ?
ਮੇਰਾ ਛੋਟਾ ਬ੍ਰਦਰ ਸੀਗਾ ਜੀ, ਭਰਾ ਸੀ।
ਕੀ ਰੌਲਾ ਸੀ ਬਈ ਤੁਹਾਡੇ?
ਕੀ ਕਹਿ ਸਕਦੇ, ਮਾੜਾ ਮੋਟਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੱਚਿਆਂ ਦਾ ਰੌਲਾ ਚੱਲਦੀ ਹੈਗਾ।
ਹਾਂ, ਫੇਰ ਕੀ ਹੋਇਆ?
ਸਾਡੇ ਕੋਲ ਤਾਂ ਇਹ ਰੱਖੜੀਆਂ ਬਣਾਉਂਦਾ ਸੀ, ਦੋਨਾਂ ਭਰਾਵਾਂ ਨੇ ਬਣਾ ਲਈ ਸੀ, ਉਹੀ ਰਹਿੰਦਾ ਸੀਗਾ।
ਹੂੰ।
ਉਹਨੇ ਬਣਾਉਣੀ ਸੀ ਰੱਖੜੀ, ਸਾਨੂੰ ਕਹਿੰਦਾ ਮਾੜਾ ਜਿਹਾ ਜਾ ਕੇ ਆਉਣਾ ਗਾ। ਸਾਨੂੰ ਨਹੀਂ ਪਤਾ ਵੀ ਇਹ ਰੱਬ ਜਾਣਦਾ ਵੀ ਕੀ ਭਾਣਾ ਵਾਪਰਿਆ ਉਹਨਾਂ, ਆਪਾਂ ਕਿਹੜਾ ਕੋਲੇ ਸੀਗੇ।
ਹੂੰ।
ਉਹ ਪਿੰਡ ਨੂੰ ਆਉਂਦੇ ਸੀਗੇ ਜੀ, ਉਹਦੇ ਮਗਰ ਦੀ ਵਾਰਦਾਤ ਹੋਈ ਹੈ ਜੀ।
ਜਾਣਦੇ ਮੁੰਡੇ ਕੌਣ ਸੀ?
ਜਿਹੜਾ ਉਹਦਾ ਮੁੰਡਾ ਨਾਲ ਸੀ ਨਾ ਉਹਦੇ, ਉਹਨੇ ਇਕੱਲੇ ਅਰਸ਼ ਦਾ ਨਾਂ ਲਿਆ ਮੇਰੇ ਕੋਲੇ ਤਾਂ, ਪਰ ਦੂਜਿਆਂ ਦਾ ਨਹੀਂ ਮੇਰੇ ਕੋਲੇ ਨਾਂ ਲਿਆ ਉਹਨੇ।
ਕਿਹੜੇ ਪਿੰਡ ਤੋਂ ਸੀ?
ਰਣਸੀਂਹ ਕਲਾਂ ਤੋਂ ਵੀ ਅਰਸ਼ ਆ ਮੁੰਡਾ।
ਦੋਨੇ ਤਰ੍ਹਾਂ ਸਿੰਘ ਕਲਾਂ ਦੇ?
ਹਾਂਜੀ।
ਹੁਣ ਕਿਵੇਂ ਆ ਮੁੰਡਾ?
ਹੁਣ ਤਾਂ ਜੀ ਪੂਰਾ ਹੋ ਗਿਆ ਜੀ ਹੁਣ ਤਾਂ ਜੀ।
ਪੁਲਿਸ ਨੇ ਕੋਈ ਕਾਰਵਾਈ ਕਰੀ?
ਉਹਨੇ ਲੈ ਆ ਤਾਂ ਹੈਗੇ ਜੀ ਬਿਆਨ ਉਹਨਾਂ ਤੋਂ, ਬਾਕੀ ਦੇਖੋ ਕੀ ਕਰਦੇ ਹੈਗੇ।
ਕੀ ਮੰਗ ਕਰਦੇ?
ਵੀ ਸਾਨੂੰ ਤਾਂ ਇਨਸਾਫ ਚਾਹੀਦਾ ਜੀ ਸਾਡੇ ਭਰਾ ਦਾ ਬਸ, ਹੋਰ ਕੁਝ ਨਹੀਂ ਚਾਹੀਦਾ ਗਾ। ਤੁਹਾਨੂੰ ਪਤਾ ਲੱਗਣਾ ਚਾਹੀਦਾ ਪੂਰਾ ਪੂਰਾ ਜੀ ਕਿਹੜੇ ਕਿਹੜੇ ਬੰਦੇ ਸੀਗੇ, ਕਿੰਨੇ ਕਿੰਨੇ ਨੇ ਮਾਰਿਆ ਹੈਗਾ।
ਕਾਹਦੇ ਨਾਲ ਮਾਰਿਆ, ਤੁਹਾਨੂੰ ਹੈ ਕੁਛ ਪਤਾ?
ਨਹੀਂ, ਇਹਨਾਂ ਨਹੀਂ ਪਤਾ ਜੀ ਆਪਾਂ ਨੂੰ।
ਗੱਲਬਾਤ ਜੀ ਪਤਾ ਕੀ, ਇਹ ਸੀਗੇ ਮੋਟਰਸਾਈਕਲ ਤੇ ਤਿੰਨ ਜਣੇ ਇਹਨਾਂ ਦੇ ਮਗਰ ਲੱਗੇ ਮੁੰਡੇ ਤੇ ਉਹ ਰਾਹ ਦੇ ਵਿੱਚ ਤੇ ਸੱਟ ਮਾਰ ਕੇ ਪੱਟ ਤੋੜ ਕੇ ਕਈ ਸਿਰ ਤੇ ਸੱਟ ਮਾਰੀ ਉਹਨਾਂ ਨੇ ਤੇ ਬੰਦੇ ਨੂੰ ਜਮੇ ਖਤਮ ਕਰਤਾ ਜੀ ਉਹਨਾਂ।
ਜੀ।
ਕੀ ਰੰਜਿਸ਼ ਸੀ ਮੁੰਡੇ ਦੀ, ਕੀ ਰੌਲਾ ਸੀ ਉਹਦਾ ਮੁੰਡੇ ਦਾ?
ਰੌਲਾ ਤਾਂ ਜੀ ਬਸ ਤੈਨੂੰ ਪਤਾ ਹੀ ਹੈ, ਨਾਰਮਲੀ ਸੀਗਾ। ਪਹਿਲਾਂ ਵੀ ਆਪਾਂ ਸਰਪੰਚ ਕੋਲ ਇਹ ਗੱਲ ਨਿਬੇੜੀ ਸੀਗੀ, ਉਹਨਾਂ ਨੇ ਫੇਰ ਮੁੱਦਾ ਚੱਕਿਆ ਜੀ ਇਹ ਗੱਲ ਦਾ। ਜਦ ਆਪਾਂ ਸਰਪੰਚ ਕੋਲੇ ਇਹ ਗੱਲ ਆਪਾਂ ਨਿਬੇੜਤੀ, ਮੁੜ ਕੇ ਪਹਿਲ ਕਰਦੇ ਉਹਦਾ ਹੱਕ ਨਹੀਂ ਸੀਗਾ ਜੇ ਕੋਈ ਗੱਲ।
ਕੀ ਉਮਰ ਸੀ ਮੁੰਡੇ ਦੀ?
ਹਾਂ ਜੀ।
ਮੁੰਡੇ ਦੀ ਉਮਰ ਕਿੰਨੀ?
ਮੁੰਡੇ ਦੀ ਇਹ ਕਿੰਨੀ ਪੁੱਤ?
17-18 ਸਾਲ ਦੀ ਉਮਰ ਸੀ, 9ਵੀਂ ਚ ਪੜ੍ਹਦਾ ਸੀ।
17 18 ਸਾਲ ਦੀ ਉਮਰ ਹੈ ਜੀ।